ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ। ਲਓ ਜੀ, ਮਾਰਨਿੰਗ ਦਾ ਟਾਈਮ ਆ, ਉੱਠ ਗਏ ਆਪਾਂ, ਹੋ ਗਿਆ ਰੈਡੀ ਤੇ ਅੱਜ ਦਾ ਸਫ਼ਰ ਰਹੂਗਾ ਆਪਣਾ ਚੰਡੀਗੜ੍ਹ ਦਾ। ਚੰਡੀਗੜ੍ਹ ਜਾਣਾ ਆਪਾਂ ਨੇ, ਚੰਡੀਗੜ੍ਹ ਨੂੰ ਚੱਲੇ ਹਾਂ ਹੁਣ। ਤੇ ਕੰਮ ਕਾਰ ਨੇ ਆਪਣੇ ਕਈ ਦਿਨਾਂ ਤੋਂ ਚੱਲ ਰਹੇ ਨੇ ਛੋਟੇ ਮੋਟੇ ਜਿਹੇ, ਤੇ ਉਹ ਕੰਪਲੀਟ ਹੋ ਲੈਣ, ਤੁਹਾਨੂੰ ਦੱਸਾਂਗੇ ਵੀ ਆਪਾਂ ਕੀ ਕੰਮ ਸੀਗਾ ਆਪਣਾ। 2-3 ਦਿਨ ਹੋ ਗਏ ਜਾਂਦੇ ਨੂੰ ਆਪਾਂ ਨੂੰ, ਤੇ ਕੰਪਲੀਟ ਹੋਏ ਤੇ ਦੱਸਾਂਗੇ ਤੁਹਾਨੂੰ। ਤੇ ਹੁਣ ਆਪਣੇ ਕੋਲ ਤਕਰੀਬਨ 9:15 ਦਾ ਟਾਈਮ ਹੋ ਚੱਲਿਆ, ਆਪਾਂ 11 ਵਜੇ ਨੂੰ ਚੰਡੀਗੜ੍ਹ ਪਹੁੰਚਣਾ। ਤੇ ਹੁਣ ਆਪਾਂ ਤੁਰਦੇ ਹਾਂ ਜੀ, ਮਿਲਾਂਗੇ ਰਸਤੇ ਦੇ ਵਿੱਚ। ਲਓ ਵੀ, ਮੰਮੀ ਲੱਗੀ ਆ ਪੋਚੇ ਲਾਉਣ। ਇਹ ਆ ਗਏ ਫਾਦਰ ਸਾਹਿਬ। ਚਲ ਠੀਕ ਆ, ਚੱਲਦਾ ਮੰਮੀ ਮੈਂ। ਲਓ ਵੀ, ਨਿਕਲਦੇ ਹਾਂ ਹੁਣ ਆਪਾਂ, ਤੁਹਾਨੂੰ ਪਿੰਡ ਤੋਂ ਬਾਹਰ ਚੱਲ ਕੇ ਮਿਲਾਂਗੇ ਰਸਤੇ 'ਚ। ਲਓ ਜੀ, ਪਿੰਡ ਦੇ ਬਾਹਰੇ ਆ ਗਏ ਆਪਾਂ, ਫਾਟਕਾਂ ਤੇ ਖੜ੍ਹੇ ਹਾਂ। ਫਾਟਕ ਲੱਗਿਆ ਹੋਇਆ, ਟ੍ਰੇਨ ਨੇ ਆਉਣਾ ਗਾ। ਲਓ ਜੀ, ਆਪਾਂ ਮਸਤੂਆਣਾ ਹੋ ਕੇ ਬਾਹਰੋਂ ਬਾਹਰ ਪਟਿਆਲੇ ਨੂੰ ਨਿਕਲ ਰਹੇ ਹਾਂ। ਆ ਇੱਧਰਲੀ ਸਾਈਡ ਸਾਰਾ ਸੰਗਰੂਰ ਰਹਿ ਗਿਆ ਬਾਹਰੇ ਅੰਦਰ। ਤੇ ਆਪਾਂ ਪਿੱਛੋਂ ਜਿਹੜੀ ਬਠਿੰਡੇ ਤੋਂ ਆਉਂਦੀ ਹੈ ਸਿੱਧੀ ਚੰਡੀਗੜ੍ਹ ਨੂੰ ਸੜਕ, ਉਸ ਰੋਡ ਤੇ ਆ, ਸੰਗਰੂਰ ਦੇ ਬਾਹਰੋਂ ਬਾਹਰ ਬਾਈਪਾਸ ਤੇ। ਟਾਈਮ 10 ਵੱਜ ਚੱਲੇ, 9 ਵੱਜ ਕੇ 53 ਮਿੰਟ ਹੋ ਗਏ। ਤਕਰੀਬਨ ਆਪਾਂ 11 ਕੁ ਵਜੇ ਨੂੰ ਚੰਡੀਗੜ੍ਹ ਪਹੁੰਚਣਾ। ਤੇ ਮਿਲਦੇ ਆ ਤੁਹਾਨੂੰ ਅੱਗੇ ਚੱਲ ਕੇ, ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਚੰਡੀਗੜ੍ਹ ਪਹੁੰਚ ਗਏ ਆਪਾਂ। ਟ੍ਰੈਫਿਕ ਬਹੁਤ ਜ਼ਿਆਦਾ ਆ, ਜਾਮ ਹੀ ਬਹੁਤ ਲੱਗਦਾ। ਮੈਂ ਤਕਰੀਬਨ ਲੇਟ ਹੀ ਆ ਆਪਦੇ ਟਾਈਮ ਤੋਂ। 12 ਵਜੇ ਨੂੰ ਮੈਂ ਤਕਰੀਬਨ ਉੱਥੇ ਪਹੁੰਚਣਾ। ਦੇਖਦੇ ਹਾਂ, 11:30 ਹੋ ਗਏ, 11 ਵੱਜ ਕੇ 34 ਮਿੰਟ ਹੋ ਗਏ। ਲੋਕੇਸ਼ਨ ਮੈਨੂੰ 12 ਕੁ ਵਜੇ ਤਕਰੀਬਨ ਪਹੁੰਚਾ ਰਹੀ ਆ। ਬਸ ਜਿਹੜਾ ਵੀ ਆਪਾਂ ਕੰਮ ਆਇਆ, ਆਪਣਾ ਕੰਮ ਹੋ ਜੇ, ਵਾਹਿਗੁਰੂ ਮਿਹਰ ਕਰੇ। ਬਹੁਤ ਖਿੱਚ ਨਾਲ ਆਏ ਆ।
ਲਓ ਵੀ ਹੋ ਗਿਆ ਕੰਮ ਆਪਣਾ। 1 ਵੱਜ ਗਿਆ, ਆਪਾਂ 12 ਵਜੇ ਪਹੁੰਚ ਗਏ ਜੀ ਇੱਥੇ। ਘੰਟੇ ਦੇ ਵਿੱਚ ਵਿੱਚ ਆਪਣਾ ਕੰਮ ਨਿਬੜ ਗਿਆ। ਤੇ ਹੁਣ ਆਪਾਂ ਇਸ ਟਾਈਮ ਅਲਾਂਟੇ ਮਾਲ, ਚੰਡੀਗੜ੍ਹ ਅਲਾਂਟੇ ਮਾਲ ਦੀ ਪਾਰਕਿੰਗ ਦੇ ਵਿੱਚ ਆ। ਤੇ ਚਲੋ ਕੱਢਦੇ ਹਾਂ ਗੱਡੀ ਹੁਣ ਆਪਾਂ। ਇਹ ਪਾਰਕਿੰਗ ਹੈ ਇੱਥੋਂ ਦੀ। ਆ ਉੱਪਰ ਵੀ ਗੱਡੀਆਂ ਖੜਦੀਆਂ ਨੇ, ਇੱਧਰੋਂ ਗੱਡੀਆਂ ਐਂਟਰੀ ਕਰਦੀਆਂ ਨੇ ਇੱਥੋਂ। ਇੱਥੋਂ ਟਿਕਟ ਆਪਣੇ ਆਪ ਕੱਢਣੀ ਪੈਂਦੀ ਆ। ਤੇ ਚਲੋ ਹੁਣ ਆਪਾਂ ਵੀ ਚੱਲਦੇ ਹਾਂ, ਕੰਮ ਆਪਣਾ ਹੋ ਗਿਆ। ਆਹ ਖੜੀ ਆ ਗੱਡੀ ਆਪਣੀ। ਚੰਡੀਗੜ੍ਹ ਤੋਂ ਆ ਗਏ ਹਾਂ ਬਾਹਰ, ਆਪਾਂ ਰਾਜਪੁਰੇ ਪਹੁੰਚਣ ਵਾਲੇ ਹਾਂ। ਟਾਈਮ 4 ਵੱਜਣ ਵਾਲੇ ਆ, 10 ਕੁ ਮਿੰਟ ਰਹਿੰਦੇ 4 ਵੱਜਣ 'ਚ। ਆਪਾਂ ਤਕਰੀਬਨ 2 ਕੁ ਵਜੇ ਉੱਥੋਂ ਫ੍ਰੀ ਹੋ ਗਏ ਸੀਗੇ, ਨਿਬੇੜ ਕੇ ਕੰਮ ਆਪਣਾ ਚੰਡੀਗੜ੍ਹ। ਤੇ ਬਸ ਹੌਲੀ ਹੌਲੀ ਟ੍ਰੈਫਿਕ ਬਹੁਤ ਜ਼ਿਆਦਾ ਸੀ, ਉੱਥੋਂ ਹੌਲੀ ਹੌਲੀ ਨਿਕਲੇ ਆ। ਹੁਣ ਆਪਾਂ ਖਰੜ ਹੋ ਕੇ ਨਿਕਲੇ ਤੇ ਰਾਜਪੁਰੇ ਪਹੁੰਚਣ ਵਾਲੇ ਆ ਹੁਣ। ਤਕਰੀਬਨ 4 ਵੱਜ ਚੱਲੇ ਆ। ਧੁੱਪ ਪੂਰੀ ਐਨ ਸਿਖਰ 'ਤੇ ਖੜੀ ਆ। ਤੇ ਬਸ ਚੱਲਦੇ ਆ ਹੌਲੀ ਹੌਲੀ ਘਰ ਨੂੰ। ਲੋ ਵੀ ਆ ਗਏ ਆਪਾਂ ਰਾਜਪੁਰੇ, ਬਾਈਪਾਸ 'ਤੇ ਪਹੁੰਚ ਗਏ ਹਾਂ। ਇੱਥੋਂ ਲੰਘ ਜਾਣਾ ਆਪਾਂ ਨੇ ਇੱਧਰ ਨੂੰ ਪਟਿਆਲੇ ਨੂੰ। ਸਿੱਧਾ ਇਹ ਰੋਡ ਜਾਂਦਾ ਲੁਧਿਆਣਾ ਅੰਮ੍ਰਿਤਸਰ ਨੂੰ। ਆਪਾਂ ਇੱਥੋਂ 4 ਕਿਲੋਮੀਟਰ ਇੱਧਰ ਨੂੰ ਜਾ ਕੇ ਤੇ ਮੁੜ ਜਾਣਾ ਫਿਰ ਲੈਫਟ ਸਾਈਡ ਸਿੱਧਾ ਪਟਿਆਲਾ ਸੰਗਰੂਰ। ਲਓ ਵੀ ਪਹੁੰਚ ਗਏ ਘਰੇ ਆ ਗਏ, 6:30 ਦਾ ਟਾਈਮ ਹੋ ਗਿਆ। ਹੁਣ ਆ ਕੇ ਖੜ੍ਹੇ ਹਾਂ ਘਰੇ। ਟ੍ਰੈਫਿਕ ਬਹੁਤ ਜ਼ਿਆਦਾ ਸੀ ਇੱਧਰ ਪਟਿਆਲਾ ਚੰਡੀਗੜ੍ਹ ਸਾਈਡ ਨੂੰ, ਮਸਾਂ ਨਿਕਲੀ ਦਾ ਉੱਥੋਂ ਤਾਂ। ਪੂਰਾ ਘੰਟਾ ਘੰਟਾ ਤਾਂ ਟ੍ਰੈਫਿਕ ਦੇ ਵਿੱਚ ਹੀ ਫਸੇ ਰਹਿੰਦੇ ਨੇ ਉੱਥੇ ਲੋਕ।
ਨਹੀਂ ਤਾਂ ਇੱਕ ਥਾਂ ਬੈਠੇ ਦੀ ਗਰਦਨ ਵੀ ਦੁਖਣ ਲੱਗ ਗਈ, ਇੱਥੋਂ ਗਰਦਨ ਆਕੜ ਜਾਂਦੀ ਆ, ਇਹ ਵੀ ਕਦੇ ਕਦੇ ਦਰਦ ਕਰਨ ਲੱਗ ਜਾਂਦੀ ਆ। ਤੇ ਹੁਣ ਆਪਾਂ ਪਹੁੰਚ ਗਏ ਹਾਂ ਘਰੇ। ਤੇ ਚਲੋ ਜੀ, ਹੁਣ ਕਰੀਏ ਅਗਲੇ ਕੰਮ। ਪਹਿਲਾਂ ਥੋੜ੍ਹੀ ਬਹੁਤੀ ਰੈਸਟ ਲੈ ਕੇ ਚਾਹ ਪਾਣੀ ਪੀਂਦੇ ਹਾਂ, ਫਿਰ ਆਪਾਂ ਦੁੱਧ ਬਾਅਦ ਵੀ ਲੈ ਕੇ ਆਉਣਾ। ਚਲੋ, ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਫੇਰ ਆ ਗਏ ਹਾਂ ਸ਼ੇਰਪੁਰ ਨੂੰ ਆਪਾਂ, ਤੇ ਉਹੀ ਰੂਟੀਨ ਆਪਣੀ ਡੇਲੀ ਦੀ, ਦੁੱਧ ਬਾਅਦ ਲੈ ਕੇ ਆਉਣੇ ਆ ਤੇ ਨਾਲ ਥੋੜ੍ਹੀ ਬਹੁਤੀ ਸਮਾਨ ਦੀ ਖਰੀਦਦਾਰੀ ਹੋਰ ਕਰ ਲਿਆਉਣੇ ਆ। ਤੇ ਕੁਛ ਥੋੜ੍ਹਾ ਜਿਹਾ ਡੈਡੀ ਕਹਿੰਦਾ ਵੀ ਮੈਨੂੰ ਨੌਨ ਵੈਜ ਲਿਆ ਕੇ ਦੇਈਂ, ਚਿਕਨ ਲਿਆ ਕੇ ਦੇਈਂ ਕਹਿੰਦਾ। ਮੈਂ ਕਿਹਾ ਠੀਕ ਆ, ਚਲੋ ਉਹਨਾਂ ਦੀ ਵੀ ਸੇਵਾ ਕਰਨੀ ਪੈ ਜਾਂਦੀ ਹੈ ਸ਼ਾਮ ਟਾਈਮ। ਤੇ ਬਸ ਚੰਡੀਗੜ੍ਹੋਂ ਆਇਆ ਸੀ, ਰੋਟੀ ਖਾਧੀ ਨੇ ਦੋ, ਖਾ ਕੇ ਫਿਰ ਮੈਂ ਇੱਧਰ ਨੂੰ ਤੁਰ ਪਿਆ ਹੁਣ। ਤੇ ਮੱਸਰ ਜਿਹਾ ਬਹੁਤ ਆ, ਤੇਲਾ ਜਿਹਾ, ਮੋਟਰਸਾਈਕਲ ਤਾਂ ਨਿਕਲ ਹੀ ਨਹੀਂ ਜਾਂਦਾ ਚੱਕ ਕੇ। ਮੋਟਰਸਾਈਕਲ ਚੱਕ ਕੇ ਤਾਂ ਨਿਕਲ ਹੀ ਨਹੀਂ ਜਾਂਦਾ, ਅੱਖਾਂ ਭਰ ਜਾਂਦੀਆਂ ਨੇ। ਤੇ ਫਿਰ ਮੈਂ ਗੱਡੀ ਵੀ ਲੈ ਲਈ। ਮੇਰਾ ਭਰਾ ਜਾ ਕੇ ਆਇਆ ਸੀਗਾ ਇੱਥੇ ਬਾਹਰੇ ਮੋਟਰਸਾਈਕਲ ਤੇ, ਕਹਿੰਦਾ ਗੱਡੀ ਲੈ ਜਾ, ਤੇ ਮੱਛਰ ਬਹੁਤ ਆ, ਕਹਿੰਦਾ ਅੱਖਾਂ ਭਰਦੀਆਂ ਨੇ। ਫਿਰ ਮੈਂ ਗੱਡੀ ਵੀ ਚੱਕ ਲਿਆਇਆ। ਚਲੋ ਬਾਜ਼ਾਰ 'ਚ ਆ ਗਿਆ ਸ਼ੇਰਪੁਰ ਆਪਾਂ। ਆਹ ਕਾਤਰੋਂ ਨਿਕਲ ਜਾਂਦਾ ਰਸਤਾ ਇੱਥੋਂ ਧੂਰੀ ਨੂੰ, ਮਲੇਰਕੋਟਲੇ ਨੂੰ। ਚਲੋ ਹੁਣ ਆਪਾਂ ਲੈ ਲਈਏ ਸਮਾਨ ਜਿਹੜਾ ਲੈਣਾ ਕੋਈ। ਤੇ ਡਿਮਾਂਡਾਂ ਵੀ ਬਾਹਲੀਆਂ ਆਉਂਦੀਆਂ ਨੇ। ਇੱਕ ਤਾਂ ਮੈਨੂੰ ਡੈਡੀ ਕਹਿੰਦਾ ਉਹ ਲਿਆ ਕੇ ਦੇ, ਮੰਮੀ ਕਹਿੰਦੀ ਦੁੱਧ ਲਿਆ, ਭਰਾ ਮੇਰਾ ਕਹਿੰਦਾ, ਉਹ ਕਹਿੰਦਾ ਗੋਲ ਗੱਪੇ ਲਿਆ ਕੇ ਦੇ ਮੈਨੂੰ। ਤੇ ਹੁਣ ਆਪਾਂ ਪਹਿਲਾਂ ਲੈ ਲਈਏ ਸਮਾਨ ਸਾਰਾ, ਫੇਰ ਮਿਲਦੇ ਹਾਂ।
ਲਓ ਜੀ, ਪਹਿਲਾਂ ਆ ਗਿਆ ਡੈਰੀ ਤੇ ਆਪਾਂ ਦੁੱਧ ਫੜੀਏ। ਲਓ ਵੀ ਫੇਰ ਪਹੁੰਚ ਗਏ ਆਪਾਂ ਗੋਲ ਗੱਪੇ ਵਾਲਿਆਂ ਕੋਲੇ ਤੇ ਜਗਤਾਰ ਵਾਸਤੇ ਆਪਾਂ ਗੋਲ ਗੱਪੇ ਪੈਕ ਕਰਾਈਏ। ਮੇਰੇ ਭਰਾ ਦੀ ਡਿਮਾਂਡ ਆਈ ਸੀ, ਕਹਿੰਦਾ ਗੋਲ ਗੱਪੇ ਖਾਣੇ ਆ। ਮੈਂ ਕਿਹਾ ਚੱਲ ਖਵਾ ਦਿੰਨੇ ਆ।
ਆਲੂ ਪਾ ਦੀ ਕਿਹੜਾ ਆਲੂ ਪਾ ਦੇਣਾ।
ਆ ਪੈਕ ਕਰ ਦੇ ਯਾਰ 30 ਰੁਪਏ ਦੇ। ਪਹੁੰਚ ਗਏ ਆ ਬਈ ਪਿੰਡ, ਆ ਗਏ ਆ। ਤਾਰੀ ਫਰੋਮ ਟਿੱਬਾ।
ਬਸ ਫਿਰ ਜੱਗੀ
ਲਓ ਵੀ ਪਹੁੰਚ ਗਿਆ ਘਰੇ, ਆ ਗਿਆ ਆਲਣੇ ਚ।
ਆਂਡਿਆਂ ਦੀ ਭੁਰਜੀ ਬਣਾਉਣ ਲੱਗਿਆ ਹੋਇਆ। ਮੰਮੀ ਨੇ ਕੱਦੂ ਦੀ ਸਬਜ਼ੀ ਬਣਾ ਲਈ ਤੇ ਕਹਿੰਦਾ ਮੈਂ ਖਾਣੀ ਨਹੀਂ, ਆਂਡੇ ਲੈ ਆਇਆ ਤੇ ਕਹਿੰਦਾ ਮੈਂ ਤਾਂ ਆਂਡਿਆਂ ਦੀ ਭੁਰਜੀ ਬਣਾ ਕੇ ਖਾਊਂਗਾ। ਬਲੌਗਰ ਸਾਹਿਬ ਸਾਡੇ ਵੱਡੇ ਪੱਧਰ 'ਤੇ ਭੁਰਜੀ ਬਣਾਉਣ ਲੱਗੇ ਹੋਏ ਨੇ ਆਂਡਿਆਂ ਦੀ। ਨਾਲ ਨਾਲ ਬਲੌਗ ਸ਼ੂਟ ਕਰ ਰਿਹਾ ਤੇ ਨਾਲ ਭੁਰਜੀ ਦੀ ਚੱਲ ਰਹੀ ਹੈ ਸੇਵਾ ਪੂਰੀ।